ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet singh Rama ਮੰਡੀ, ਟੀਮ ਲੱਖਾ ਸਿੰਘ ਸਿਧਾਣਾ। ਅੱਜ ਮੈਂ ਆਪਦੇ ਇਲਾਕੇ ਦੀਆਂ ਸਮੱਸਿਆ ਜਿਵੇਂ ਹਵਾ, ਪਾਣੀ, ਸੀਵਰੇਜ, ਇਹਨਾਂ ਦੇ ਵਿਸ਼ੇ ਬਾਰੇ ਗੱਲ ਕਰੂੰਗਾ ਜੀ। ਸੋ ਸਾਰੀ ਹੀ ਮੰਡੀ ਨਿਵਾਸੀਆਂ ਨੂੰ ਬੇਨਤੀ ਹੈ, ਮੇਰਾ ਇਸ ਲੋਕਾਂ ਨੂੰ ਜਾਗਰੂਕ ਕਰਨ ਦਾ ਇੱਕੋ ਇੱਕੋ ਮਕਸਦ ਹੈ ਵੀ ਆਪਣੇ ਜੋ ਲੋਕ ਹੈ, ਆਪਣੇ ਜੋ ਰਾਮਾ ਮੰਡੀ ਹੈ, ਕਿਉਂ ਇਸ ਮਸਲਿਆਂ 'ਤੇ ਸਰਕਾਰਾਂ ਨੂੰ ਦੋਸ਼ ਦੇ ਰਹੀਆਂ? ਕਿਉਂ ਆਪਾਂ ਇਹ ਚੀਜ਼ ਸੋਚਦੇ ਹਾਂ ਵੀ ਸਰਕਾਰਾਂ ਹੀ ਕਰਨਗੀਆਂ? ਕਿਉਂ ਨਾ ਆਪਾਂ ਆਪਣੇ ਰਾਮਾ ਮੰਡੀ ਦੀ ਰਿਫਾਇਨਰੀ ਵਿੱਚ CSR ਅਧੀਨ ਸਕੀਮ ਦੇ ਤਹਿਤ ਆਪਾਂ ਇੱਕ ਮੁੱਦਾ ਬਣਾਈਏ, ਇੱਕ ਲੋਕਾਂ ਨੂੰ ਜਾਗਰੂਕ ਕਰੀਏ ਵੀ ਸਾਡੀ ਮੰਡੀ ਦੇ ਵਿੱਚ ਜੋ ਜੋ ਪਾਣੀਆਂ ਦਾ ਬੁਰਾ ਹਾਲ ਹੈ, ਪੀਣ ਵਾਲਾ ਪਾਣੀ ਨਹੀਂ ਪੀ ਸਕਦੇ ਧਰਤੀ ਦਾ ਆਪਾਂ, ਇਹਦੇ ਨਾਲ ਕਿੰਨੀਆਂ ਬਿਮਾਰੀਆਂ ਹੋ ਰਹੀਆਂ ਨੇ। ਅੱਜ ਤੋਂ 15 ਸਾਲ ਪਹਿਲਾਂ ਕੋਈ ਕੈਂਸਰ ਵਰਗੀ ਕੋਈ ਭਿਆਨਕ ਬਿਮਾਰੀ ਆਪਣੇ ਰਾਮਾ ਮੰਡੀ ਦੇ ਵਿੱਚ ਨਹੀਂ ਸੀ। ਜੇ ਹੈ ਵੀ ਸੀ ਤਾਂ ਕੋਈ ਕੋਈ ਇੱਕ ਟਾਵਾਂ ਟਾਵਾਂ ਕਿਸੇ ਘਰੇ ਸੀ, ਪਰ ਅੱਜ ਇਹ ਬਿਮਾਰੀਆਂ ਹਰ ਇੱਕ ਦੇ ਘਰ ਹੈਗੀਆਂ ਨੇ, ਜਿਨ੍ਹਾਂ ਕਰਕੇ ਸਭ ਤੋਂ ਵੱਡੀ ਸਮੱਸਿਆ ਧਰਤੀ ਵਿੱਚ ਪੈ ਰਹੇ ਕੈਮੀਕਲ, ਦੂਸਰੀ ਸਮੱਸਿਆ ਹਵਾ ਵਿੱਚ ਹੋ ਰਿਹਾ ਪ੍ਰਦੂਸ਼ਣ, ਜਿਹਦੇ ਵਿੱਚ ਖੁਰਕ ਦੀ ਬਿਮਾਰੀ, ਪੇਟ ਦੀ ਬਿਮਾਰੀ, ਸਰੀਰ ਦੀ ਅੰਗ ਅੰਗ ਦੀ ਸਾਰਿਆਂ ਦੀ ਬਿਮਾਰੀ, ਜਿਹਦੇ ਵਿੱਚ ਸਾਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਅੱਜ ਮੈਨੂੰ ਰਾਮਾ ਮੰਡੀ ਦੇ ਵਸਨੀਕ ਹੋਣ ਦੇ ਨਾਂ 'ਤੇ। ਮੈਂ ਸਾਰੇ ਵੀਰਾਂ ਭੈਣਾਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਦਾ, ਸਾਡੀ ਤੁਸੀਂ ਕਿਸੇ ਵੀ ਪਾਰਟੀ 'ਚ ਹੋ, ਕਿਸੇ ਪਾਰਟੀ ਦੇ ਨੁਮਾਇੰਦੇ ਹੋ, ਪਰ ਇੱਕ ਇਨਸਾਨੀਅਤ ਤੌਰ 'ਤੇ, ਇੱਕ ਰਾਮਾ ਮੰਡੀ ਦੇ ਵਸਨੀਕ ਹੋਣ ਦੇ ਤੌਰ 'ਤੇ ਤੁਸੀਂ ਸਾਡਾ ਇਸ ਮੁੱਦੇ ਦੇ ਉੱਤੇ ਜ਼ਰੂਰ ਸਾਥ ਦਿਓ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਇੱਕ ਸਕੀਮ ਹੈ CSR, ਜਿਹਦੇ ਤਹਿਤ ਆਪਾਂ ਰਾਮਾ ਮੰਡੀ ਨੂੰ ਇੱਕ ਇਹੋ ਜਿਹੀ ਸ਼ਹਿਰ ਵਰਗਾ ਰੂਪ ਦੇ ਸਕਦੇ ਹਾਂ ਵੀ ਆਪਾਂ ਕਦੇ ਕਿਸੇ ਨੂੰ ਸੋਚਿਆ ਵੀ ਨਹੀਂ ਹੋਣਾ ਵੀ ਆਪਣੀ ਰਾਮਾ ਮੰਡੀ ਦੇ ਵਿੱਚ ਕੀ ਕੀ ਪ੍ਰੋਜੈਕਟ ਆ ਸਕਦੇ ਨੇ। ਪਰ ਆਪਾਂ ਸਿਰਫ ਸਰਕਾਰਾਂ ਤੋਂ ਕੋਸਦੇ ਹਾਂ ਵੀ ਆਹ ਸਰਕਾਰ ਆ ਗਈ, ਇਹਨਾਂ ਨੇ ਕੰਮ ਨਹੀਂ ਕੀਤਾ, ਪਰ ਆਹ ਸਰਕਾਰ ਆ ਗਈ, ਇਹਨਾਂ ਨੇ ਕੰਮ ਨਹੀਂ ਕੀਤਾ। ਚਲੋ ਠੀਕ ਹੈ, ਆਪਾਂ ਨੂੰ ਰਿਫਾਇਨਰੀ ਦੇ ਨੁਕਸਾਨ ਵੀ ਹੈ, ਪਰ ਫਾਇਦੇ ਲੈਣ ਲਈ ਆਪਾਂ ਨੂੰ ਅੱਗੇ ਆਉਣਾ ਪੈਣਾ, ਜਿਹਦੇ ਵਿੱਚ CSR scheme ਕਹਿੰਦੀ ਹੈ ਵੀ ਆਸੇ ਪਾਸੇ ਦੇ ਪਿੰਡ, ਆਸੇ ਪਾਸੇ ਦੇ ਸ਼ਹਿਰ ਵਿੱਚ ਹੋਸਪਿਟਲ ਦੀ ਸਮੱਸਿਆ ਨੂੰ ਦੂਰ ਕਰਨਾ, ਚੰਗੇ ਡਾਕਟਰ ਮੁਹੱਈਆ ਕਰਵਾਉਣੇ, ਪਾਣੀ ਦੇ ਸਾਫ਼ ਪਾਣੀ ਦੇ ਟਰੀਟਮੈਂਟ ਪਲਾਂਟ ਲੱਗਣੇ, ਹਵਾ ਲਈ ਦਰੱਖਤ ਲੱਗਣੇ, ਰੁੱਖ ਲੱਗਣੇ, ਗਲੀ ਗਲੀ ਦੇ ਵਿੱਚ ਸਾਫ਼ ਸਫਾਈ ਮੁਹੱਈਆ ਕਰਵਾਈ ਜਾਵੇ। ਇਹਦੇ ਵਿੱਚ ਆਪਾਂ ਨੂੰ ਅੱਜ ਤੱਕ ਕਿਸੇ ਨੇ ਇਹੀ ਨਹੀਂ ਦੱਸਿਆ, ਨਾ ਕਿਸੇ ਨੇ ਦੱਸਿਆ ਅਤੇ ਨਾ ਹੀ ਆਪਾਂ ਕਦੇ ਪਹੁੰਚ ਕੀਤੀ ਹੈ ਵੀ ਆਪਾਂ ਰਿਫਾਇਨਰੀ ਤੋਂ ਕੀ ਕੀ ਕੰਮ ਲੈ ਸਕਦੇ ਹਾਂ। ਜਿਹਦੇ ਵਿੱਚ ਆਪਾਂ ਸਿਰਫ ਦੇਖਦੇ ਹਾਂ ਪਿੰਡਾਂ ਵਿੱਚ ਰੁੱਖ ਵੀ ਲੱਗਦੇ ਨੇ, ਪਿੰਡਾਂ ਵਿੱਚ ਬੈਂਚ ਵੀ ਲੱਗੇ ਹੋਏ ਨੇ, ਪਿੰਡਾਂ ਵਿੱਚ ਪਾਰਕ ਵੀ ਨੇ, ਪਿੰਡਾਂ ਵਿੱਚ ਜਿੰਮਾਂ ਵੀ ਦਿੱਤੀਆਂ ਗਈਆਂ ਨੇ। ਕਿਉਂ ਦਿੱਤੀਆਂ ਗਈਆਂ ਨੇ? ਕਿਉਂਕਿ ਮੇਰੇ ਇਹ ਆਪਣੇ ਕਿਸਾਨ ਭਰਾ, ਨੌਜਵਾਨ ਪਿੰਡਾਂ ਵਾਲੇ ਜਿਨ੍ਹਾਂ ਨੂੰ ਮੈਂ ਮਾਣ ਨਾਲ ਕਹਿੰਦੇ ਆ ਪਿੰਡਾਂ ਵਾਲੇ, ਕਿਉਂਕਿ ਉਹ ਸੰਘਰਸ਼ੀ ਹੁੰਦੇ ਨੇ, ਜੋ ਕਿ ਆਪਣੇ ਪਿੰਡਾਂ ਲਈ ਆਵਾਜ਼ ਬੁਲੰਦ ਕਰਦੇ ਹਨ ਅਤੇ ਰਿਫਾਇਨਰੀ ਤੋਂ ਗ੍ਰਾਂਟਾਂ ਵੀ ਲੈਂਦੇ ਹਨ ਅਤੇ ਆਪਣੇ ਪਿੰਡਾਂ ਦੇ ਜੋ ਅਧੂਰੇ ਕੰਮ ਹੁੰਦੇ ਨੇ ਉਹ ਵੀ ਪੂਰੇ ਕਰਵਾਉਂਦੇ ਨੇ। ਕਿਉਂ ਨਾ ਮੰਡੀ ਵਾਸੀਓ ਆਪਾਂ ਵੀ ਇਸ ਸਕੀਮ ਤਹਿਤ ਆਪਣੀ ਮੰਡੀ ਨੂੰ ਹਰਿਆ ਭਰਿਆ ਅਤੇ ਇਸ ਜੋ ਗੰਦਗੀ ਦੇ ਕੂੜੇ ਦੇ ਇੰਨੇ ਇੰਨੇ ਢੇਰ ਲੱਗੇ ਪਏ ਹੈ, ਕਿਉਂ ਨਾ ਆਪਾਂ ਵੀ ਆਪਣੀ ਮੰਡੀ ਨੂੰ ਸਾਫ਼ ਸਫਾਈ ਕਰਵਾ ਸਕੀਏ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਆਪਣੀ ਰਾਮਾ ਮੰਡੀ ਦੇ ਵਿੱਚ 2002 ਤੋਂ ਪਹਿਲਾਂ ਕੋਈ ਸੀਵਰੇਜ ਦੀ ਦਿੱਕਤ ਨਹੀਂ ਸੀ, ਕੋਈ ਸੜਕ ਦੀ ਦਿੱਕਤ ਨਹੀਂ ਸੀ, ਸਾਰੀਆਂ ਗਲੀਆਂ ਦੇ ਵਿੱਚ ਸਾਫ਼ ਸਫਾਈ ਹੁੰਦੀ ਸੀ। ਪਰ ਇੱਕ ਰਿਫਾਇਨਰੀ ਦੇ ਲੱਗਣ ਕਾਰਨ ਜੋ ਸੀਵਰੇਜ ਦਾ ਪ੍ਰੋਜੈਕਟ ਖਤਮ ਹੋਇਆ, ਫੇਲ ਹੋਇਆ, ਕਿਉਂ ਹੋਇਆ, ਇਹ ਆਪਾਂ ਨੂੰ ਸੋਚਣਾ ਪੈਣਾ। ਇੱਕ ਤਾਂ ਇੱਥੇ ਜੋ ਭਰਾ ਜਿਨ੍ਹਾਂ ਦੇ ਆਉਣ ਨਾਲ ਆਬਾਦੀ ਵਧਣ ਨਾਲ ਆਪਣੇ ਮੰਡੀ ਦੀ ਆਬਾਦੀ ਵੱਧ ਗਈ, ਜਿਹਦੇ ਕਾਰਨ ਪੁਰਾਣਾ ਸੀਵਰੇਜ ਦਾ ਪਾਈਪਾਂ ਕੰਮ ਨਹੀਂ ਕਰ ਰਹੀਆਂ, ਜਿਹਦੇ ਕਾਰਨ ਥਾਂ ਥਾਂ 'ਤੇ ਸੀਵਰੇਜ ਦਾ ਪ੍ਰਬੰਧ ਖਤਮ ਹੋ ਚੁੱਕਿਆ ਹੈ। ਦੂਜਾ ਪਾਣੀ ਦੀ ਵੇਸਟੇਜ। ਪਾਣੀ ਦੀ ਵੇਸਟੇਜ ਤੁਸੀਂ ਕਹੋਗੇ ਕਿਵੇਂ? ਜਿੱਥੇ ਆਪਾਂ ਪੰਜ ਜਣੇ ਇੱਕ ਘਰ 'ਚ ਰਹਿੰਦੇ ਹਾਂ, ਪੰਜ ਬਾਲਟੀਆਂ ਲੱਗਦੀਆਂ ਪਾਣੀ ਦੀਆਂ, ਉੱਥੇ ਜਦੋਂ ਆਪਾਂ ਉਸੇ ਘਰ ਦੇ ਵਿੱਚ 50 ਜਣੇ ਆ ਜਾਂਗੇ ਤਾਂ ਪਾਣੀ ਦੀ ਵੇਸਟੇਜ ਵਧੂਗੀ। ਪਰ ਆਪਾਂ ਨੂੰ ਕਦੇ ਆਪਾਂ ਇਹ ਨਹੀਂ ਸੋਚਿਆ ਵੀ ਆਪਣੀ ਜੇ ਰਾਮਾ ਮੰਡੀ ਦੀ ਆਬਾਦੀ ਵਧੀ ਹੈ ਤਾਂ ਉਹਦੇ ਨਾਲ ਆਪਾਂ ਨੂੰ ਨੁਕਸਾਨ ਕੀ ਹੋਇਆ। ਉਹਦੇ ਨਾਲ ਸਾਰਿਆਂ ਨਾਲੋਂ ਵੱਡਾ ਨੁਕਸਾਨ ਪਾਣੀ ਦੀ ਬਰਬਾਦੀ। ਦੂਜਾ ਇਸ ਰਿਫਾਇਨਰੀ ਨਾਲ ਜੋ ਕੈਮੀਕਲ ਧਰਤੀ ਹੇਠਾਂ ਪਾਏ ਜਾਂਦੇ ਹੈ, ਹਵਾ ਵਿੱਚ ਪ੍ਰਦੂਸ਼ਣ ਹੋ ਰਿਹਾ, ਬਿਮਾਰੀਆਂ ਹੋ ਰਹੀਆਂ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਹੋ ਰਹੀਆਂ ਨੇ, ਜਿਹਦੇ ਵਿੱਚ ਪੰਜਾਬੀਓ ਆਪਾਂ ਨੂੰ ਸਾਥ ਤਾਂ ਦੇਣਾ ਪੈਣਾ, ਉੱਠਣਾ ਪੈਣਾ, ਜਾਗਰੂਕ ਹੋਣਾ ਪੈਣਾ। ਇਹ ਨਹੀਂ ਆਪਾਂ ਕਿਸੇ ਨੂੰ ਕਹਿ ਸਕਦੇ ਵੀ ਆਪਾਂ ਕੀ ਲੈਣਾ। ਜੇ ਆਪਾਂ ਆਪਦੀ ਰਾਮਾ ਮੰਡੀ ਨੂੰ ਸੁੰਦਰ ਬਣਾਉਣਾ, ਵਧੀਆ ਬਣਾਉਣਾ, ਤਾਂ ਆਪਾਂ ਨੂੰ ਸਹਿਯੋਗ ਕਰਨਾ ਚਾਹੀਦਾ। ਅਸੀਂ 13 ਤਰੀਕ ਵਿਸਾਖੀ ਵਾਲੇ ਦਿਨ ਤਲਵੰਡੀ ਸਾਬੋ ਦੀ ਧਰਤੀ 'ਤੇ ਇੱਕ ਕਾਨਫਰੰਸ ਰੱਖੀ ਹੈ। ਸਾਰੇ ਹੀ ਪਾਰਟੀ ਦੇ ਜਿੰਨੇ ਵੀ ਮੋਹਤਬਾਰ ਬੰਦੇ ਨੇ, ਅਸੀਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਰਿਕੁਐਸਟ ਵੀ ਕਰਦੇ ਹਾਂ, ਅਸੀਂ ਅਪੀਲ ਕਰਦੇ ਹਾਂ, ਤੁਸੀਂ ਜਿਸ ਵੀ ਪਾਰਟੀ ਦੇ ਹੋ ਅਸੀਂ ਤੁਹਾਡੇ ਨਾਲ ਸਮਰਥਨ ਦਿੰਦੇ ਹਾਂ, ਪਰ ਇੱਕ ਰਾਮਾ ਮੰਡੀ ਦੀ ਸਮੱਸਿਆ ਲਈ ਤੁਸੀਂ ਸਾਡਾ ਸਾਥ ਦਿਓ ਤਾਂ ਜੋ ਆਪਾਂ ਰਿਫਾਇਨਰੀ ਦੇ ਪ੍ਰੋਜੈਕਟ ਤੋਂ ਇਹ CSR ਵਰਗੀ ਜੋ ਸਕੀਮ ਹੈ ਇਹ ਲਾਗੂ ਕਰਵਾ ਸਕੀਏ, ਜਿਹਦੇ ਤਹਿਤ ਆਪਣਾ ਰਾਮਾ ਮੰਡੀ ਦਾ ਹੋਸਪਿਟਲ ਬਣ ਸਕਦਾ। ਆਪਣੇ ਰਾਮਾ ਮੰਡੀ ਦੀਆਂ ਜੋ ਜਿੰਨੀਆਂ ਵੀ ਸੜਕ ਹੈ, ਜਿਵੇਂ ਇਹਨਾਂ ਰਿਫਾਇਨਰੀ ਦੇ ਭਾਰੀ ਵਹੀਕਲ ਰੋਜ਼ ਆਵਾਜਾਈ ਇੰਨੀ ਕੁ ਹੁੰਦੀ ਹੈ ਕਿ ਸਾਰੀਆਂ ਸੜਕਾਂ ਆਪਣੀਆਂ ਟੁੱਟ ਗਈਆਂ ਨੇ। ਜੇ ਆਪਾਂ ਸੰਘਰਸ਼ ਕਰਾਂਗੇ ਤਾਂ ਆਪਾਂ ਇਹ ਸੜਕਾਂ ਸਰਕਾਰ ਤੋਂ ਨਹੀਂ ਰਿਫਾਇਨਰੀ ਤੋਂ ਵੀ ਬਣਵਾ ਸਕਦੇ ਹਾਂ। ਇਹ ਆਪਾਂ ਨੂੰ ਜਾਗਰੂਕ ਕਿੱਥੇ ਹੋਣਾ ਆਪਾਂ? ਜੇ ਅੱਜ ਮੈਨੂੰ ਇਹ ਚੀਜ਼ ਦਾ ਪਤਾ ਲੱਗਿਆ ਵੀ CSR ਦੇ ਤਹਿਤ ਆਪਾਂ ਰਾਮਾ ਮੰਡੀ ਨੂੰ ਵਧੀਆ ਬਣਾ ਸਕਦੇ ਹਾਂ, ਫਿਰ ਕਿਉਂ ਨਾ ਦੋਸਤੋ ਤੁਸੀਂ ਵੀ ਸਾਥ ਦਿਓ।
ਹੁਣ ਸੀਵਰੇਜ ਦਾ ਇੰਨਾ ਬੁਰਾ ਹਾਲ ਹੈ, ਪਰ ਆਪਾਂ ਕੀ ਕਰਦੇ ਆ, ਇੱਕ ਦੂਜੇ ਦੇ ਉੱਤੇ ਸਿੱਟ ਦਿੰਦੇ ਆ ਵੀ ਉਹਨਾਂ ਦੇ ਬਾਰ ਦੇ ਵਿੱਚ ਅੱਗੇ ਪਾਣੀ ਖੜ੍ਹਿਆ, ਆਪਾਂ ਕੀ ਲੈਣਾ। ਨਹੀਂ ਦੋਸਤੋ, ਆਪਾਂ ਇਹੀ ਲੈਣਾ। ਜੇ ਆਪਾਂ ਇਹ ਚੀਜ਼ਾਂ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਨਾ ਮੰਡੀ ਦੇ ਵਿੱਚ ਕੰਮ ਰਹਿਣਾ, ਨਾ ਮੰਡੀ ਦੇ ਵਿੱਚ ਰਹਿਣ ਵਾਲੇ ਰਹਿਣੇ, ਨਾ ਮੰਡੀ ਦੇ ਵਿੱਚ ਕੋਈ ਖੁਸ਼ਹਾਲ ਰਹਿਣਾ। ਛੋਟੇ ਦੁਕਾਨਦਾਰ, ਛੋਟੇ ਕੋਈ ਵੀ ਕੰਮਕਾਰ ਵਾਲੇ ਉਦਯੋਗਪਤੀ ਸਾਰੇ ਹੀ ਇਸ ਮੰਡੀ ਦੇ ਵਿੱਚ ਸੀਵਰੇਜ ਦੇ ਬੁਰੇ ਹਾਲ ਤੋਂ ਲੈ ਕੇ, ਹਵਾ ਪ੍ਰਦੂਸ਼ਣ ਤੋਂ ਲੈ ਕੇ, ਪਾਣੀ ਗੰਧਲੇ ਹੋਣ ਤੋਂ ਲੈ ਕੇ ਸਾਰੇ ਹੀ ਪਰੇਸ਼ਾਨ ਹਨ। ਪਾਣੀ ਆਪਾਂ ਸਾਰਿਆਂ ਨੇ ਪੀਣਾ। ਪਾਣੀ ਇਹ ਨਹੀਂ ਕੋਈ ਗਰੀਬ ਨਹੀਂ ਪੀਂਦਾ, ਕੋਈ ਅਮੀਰ ਨਹੀਂ ਪੀਂਦਾ, ਪਾਣੀ ਆਪਾਂ ਸਾਰਿਆਂ ਨੇ ਪੀਣਾ। ਸੋ ਸਾਰੀ ਮੰਡੀ ਵਾਸੀਆਂ ਨੂੰ ਬੇਨਤੀ ਹੈ, 13 ਤਰੀਕ ਵਿਸਾਖੀ ਵਾਲੇ ਦਿਨ ਸਾਡੀ ਸਾਰੀ ਟੀਮ ਤੁਹਾਡੇ ਨਾਲ ਹੈ। ਤੁਸੀਂ ਆਪਣੀ ਆਵਾਜ਼ ਬੁਲੰਦ ਕੀਤੀ, ਤੁਹਾਡੇ ਨਾਲ ਮੋਢਾ ਲਾ ਕੇ ਮੋਢਾ ਲਾ ਕੇ ਤੁਹਾਡੇ ਨਾਲ ਖੜਾਂਗੇ। ਸਭ ਤੋਂ CSR scheme ਕੀ ਹੈ? ਇਹ ਸਕੀਮ 1 ਅਪ੍ਰੈਲ 2014 ਨੂੰ ਭਾਰਤ ਵਿੱਚ ਲਾਗੂ ਹੋਈ ਸੀ, ਜਿਹਦੇ ਵਿੱਚ ਇਹ ਹਦਾਇਤਾਂ ਸੀ ਵੀ ਕੋਈ ਵੀ ਉਦਯੋਗਪਤੀ ਜਿਹਦੀ ਆਮਦਨ 500 ਕਰੋੜ ਤੋਂ ਲੈ ਕੇ 100 ਕਰੋੜ ਤੋਂ ਉੱਪਰ ਉੱਪਰ ਹੈ, ਉਹ ਆਪਣੇ ਇਲਾਕੇ ਦੇ ਵਿੱਚ ਪ੍ਰਦੂਸ਼ਣ ਦੇ ਲਈ ਵਚਨਬੰਦੀ ਹੋਊਗੀ, ਹਵਾ, ਪਾਣੀ ਔਰ ਜੋ ਕੂੜੇ ਕਰਕਟ ਦੇ ਢੇਰ ਲੱਗੇ ਹੈ ਇਹਨਾਂ ਨੂੰ ਉਠਾਉਣ ਦੇ ਲਈ ਵਚਨਬੱਧ ਹੋਵੇਗੀ ਅਤੇ ਆਪਣੇ ਇਲਾਕੇ ਨੂੰ ਵਧੀਆ ਪ੍ਰਬੰਧ ਦੇਵੇਗੀ। ਪਰ ਸਾਡੇ ਲੋਕਾਂ ਨੇ ਕਦੇ ਇੱਧਰ ਵੱਲ ਧਿਆਨ ਨਹੀਂ ਦਿੱਤਾ। ਹਰ ਵਾਰ ਆਪਾਂ ਇਹ ਗੱਲ ਬੋਲਦੇ ਆਂ ਵੀ ਉਹ ਸਰਕਾਰ ਨੇ ਕੰਮ ਨਹੀਂ ਕੀਤਾ, ਉਹ ਸਰਕਾਰ ਕੰਮ ਕੀਤਾ। ਜੇ ਆਪਾਂ ਇਹ ਕੰਮ ਕਰਵਾਉਣਾ ਚਾਹੁੰਦੇ ਹਾਂ ਤਾਂ ਆਪਾਂ ਰਿਫਾਈਨਰੀ ਦੇ ਥਰੂ ਵੀ ਕਰਵਾ ਸਕਦੇ ਹਾਂ। ਹਵਾ, ਪਾਣੀ, ਸੀਵਰੇਜ ਦੀ ਸਮੱਸਿਆ ਦੇ ਨਾਲ ਨਾਲ ਇੱਕ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜੋ ਰਿਫਾਈਨਰੀ ਦੇ ਵਿੱਚ ਟ੍ਰੇਨਾਂ ਆਉਂਦੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਕਾਰਨ ਰਾਮਸਰਾ ਫਾਟਕ ਘੱਟੋ ਘੱਟ ਨਾ ਵਾਲਾ ਦਿਨ ਦੇ ਵਿੱਚ 10-10, 15-15 ਵਾਰੀ ਬੰਦ ਹੁੰਦਾ ਹੈ। ਜੋ ਆਮ ਗੱਡੀਆਂ ਨੇ ਉਹਦੇ ਵਿੱਚ ਫਾਟਕ ਵੱਧ ਤੋਂ ਵੱਧ 10 ਮਿੰਟਾਂ ਲਈ ਲੱਗਦਾ ਹੈ, ਪਰ ਇਹਨਾਂ ਦੀਆਂ ਮਾਲ ਵਾਲੀਆਂ ਗੱਡੀਆਂ ਆਉਣ ਜਾਣ ਕਾਰਨ ਫਾਟਕ 2-2 ਘੰਟੇ ਬੰਦ ਰਹਿੰਦਾ ਹੈ, ਜਿਹਦੇ ਵਿੱਚ ਮੰਡੀ ਦਾ ਹਰ ਵਰਗ ਨਾਖੁਸ਼ ਹੈ। ਰਾਮਸਰਾ ਫਾਟਕ ਸਭ ਤੋਂ ਬੰਦ ਹੋਣ ਦਾ ਕਾਰਨ ਹੀ ਰਿਫਾਈਨਰੀ ਹੈ, ਜਿਹਦੇ ਵਿੱਚ ਨਾ ਤਾਂ ਇਹਨਾਂ ਨੇ ਕੋਈ ਸੁਵਿਧਾ ਆਪਾਂ ਨੂੰ ਪੁਲ ਦੀ ਦਿੱਤੀ ਹੈ, ਨਾ ਕੋਈ ਹੋਰ ਸੁਵਿਧਾ ਦਿੱਤੀ ਹੈ। ਖੱਡਾ ਪੈਣ ਦੇ ਕਾਰਨ ਕੱਲ੍ਹ ਹੀ ਮੈਂ ਇੱਥੇ ਰਾਮਸਰਾ ਫਾਟਕ 'ਤੇ ਦੇਖਿਆ, ਇੱਕ ਬਾਈਕ ਸਵਾਰ ਤਿੰਨ ਜਾਣੇ ਸੀ, ਜਿਹਦੇ ਵਿੱਚ ਟਰੱਕ ਦੀ ਫੇਟ ਵੱਜਣ ਦੇ ਕਾਰਨ ਉਹਨਾਂ ਦੀ ਬਚਤ ਤਾਂ ਖੈਰ ਰਹਿ ਗਈ, ਪਰ ਜੇ ਮੰਨ ਕੇ ਚੱਲੋ ਰਿਫਾਈਨਰੀ ਦੇ ਐਡੇ ਭਾਰੀ ਵਹੀਕਲਾਂ ਦੇ ਥੱਲੇ ਸਾਡੇ ਮੰਡੀ ਨਿਵਾਸੀ ਜਾਂ ਸਾਡਾ ਕੋਈ ਵੀ ਪਿੰਡ ਦਾ ਭੈਣ ਵੀਰ ਨੀਚੇ ਆਉਂਦਾ ਤਾਂ ਉਹਨਾਂ ਦੀ ਜਾਨ ਦਾ ਜ਼ਿੰਮੇਵਾਰ ਕੌਣ ਹੈ? ਜਿਹਦੇ ਵਿੱਚ ਆਪਾਂ ਆਪ ਦੇਖੋ ਵੀ ਆਪਣਾ ਨਾ ਤਾਂ ਮੰਡੀ ਦੇ ਵਿੱਚ ਕੋਈ ਪੁਲ ਹੈ, ਪਰ ਟਰੈਫਿਕ ਸਾਰਿਆਂ ਨਾਲੋਂ ਵੱਧ ਰਿਫਾਈਨਰੀ ਦਾ ਹੀ ਹੈ। ਆਪਣੇ ਆਮ ਟਰੈਫਿਕ ਨਾਲੋਂ ਜ਼ਿਆਦਾ ਰਿਫਾਈਨਰੀ ਦਾ ਟਰੈਫਿਕ ਹੋਣ ਕਾਰਨ ਇਹ ਬਹੁਤ ਵੱਡੀ ਭਿਆਨਕ ਸਾਡੇ ਲਈ ਬਿਮਾਰੀ ਵੀ ਹੈ, ਮਾਨਸਿਕ ਰੋਗੀ ਵੀ ਹੈ ਆਪਾਂ ਵੀ, ਜੋ ਆਪਾਂ ਨਾ ਤਾਂ ਕਦੇ ਬੋਲੇ ਹੈ, ਨਾ ਕਦੇ ਆਪਾਂ ਸੋਚਦੇ ਹੈ ਵੀ ਇਸ ਬੰਦ ਫਾਟਕਾਂ ਨਾਲ ਸਾਡੇ ਰੁਜ਼ਗਾਰ ਨੂੰ ਕਿੰਨਾ ਘਾਟਾ ਪੈਂਦਾ। ਸਾਰੇ ਹੀ ਆਸੇ ਪਾਸੇ ਦੇ ਪਿੰਡ, ਕੋਈ ਕਾਲੇ ਵਾਲੀ ਜਾਂਦਾ, ਕੋਈ ਡੱਬਵਾਲੀ ਜਾਂਦਾ, ਕੋਈ ਬਠਿੰਡੇ ਜਾਂਦਾ, ਕੋਈ ਤਲਵੰਡੀ ਜਾਂਦਾ, ਪਰ ਰਾਮਸਰਾ ਫਾਟਕਾਂ ਆਉਣ ਲਈ ਅਗਲਾ ਇਹੀ ਸੋਚਦਾ ਵੀ ਫਾਟਕ ਤਾਂ ਬੰਦ ਹੋਣਗੇ, ਕਿਉਂਕਿ ਫਾਟਕ ਬੰਦ ਕਾਰਨ ਸਾਡੇ ਸਾਰੇ ਹੀ ਦੁਕਾਨਦਾਰ ਵੀਰ ਨਾਖੁਸ਼ ਹਨ, ਕਿਉਂਕਿ ਕਿਸੇ ਕੋਲੇ ਕੋਈ ਇੰਨਾ ਕੰਮ ਨਹੀਂ, ਨਾ ਹੀ ਕੋਈ ਬੱਸਾਂ ਦਾ ਪ੍ਰਬੰਧ ਹੈ ਰਾਮਾ ਮੰਡੀ ਦੇ ਵਿੱਚ। ਬੱਸ ਸਟੈਂਡ ਐਡਾ ਵੱਡਾ ਬਣ ਗਿਆ, ਪਰ ਲੋਕੋ ਉੱਠਣਾ ਤਾਂ ਪੈਣਾ। ਜੇ ਵਧੀਆ ਰੂਟ ਲਵਾਉਣੇ ਆ ਆਸੇ ਪਾਸੇ ਦੇ ਪਿੰਡਾਂ ਨੂੰ ਆਉਣ ਜਾਣ ਲਈ ਅਤੇ ਆਪਦੇ ਮੰਡੀ ਦੀਆਂ ਸੜਕਾਂ ਬਣਵਾਉਣੀਆਂ, ਤਾਂ ਉੱਠਣਾ ਤਾਂ ਪੈਣਾ, ਜਾਗਰੂਕ ਤਾਂ ਪੈਣਾ, ਤਾਂ ਜੋ ਆਪਾਂ ਇੱਕ ਦੂਜੇ ਦਾ ਰਲ ਮਿਲ ਕੇ ਸਾਥ ਦੇਈਏ ਅਤੇ ਆਪਣੀ ਮੰਡੀ ਨੂੰ ਵਧੀਆ। ਰਿਫਾਈਨਰੀ ਦਾ ਮਤਲਬ ਕੀ ਹੈ? ਰਿਫਾਈਨਰੀ ਦਾ ਮਤਲਬ ਹੈਗਾ ਸ਼ੁੱਧ ਕਰਨਾ, ਰਿਫਾਈਨਡ ਕਰਨਾ। ਪਰ ਸਾਡੀ ਬਦਕਿਸਮਤ, ਸਾਡੀ ਮੰਡੀ ਨਾ ਤਾਂ ਰਿਫਾਈਨਡ ਹੋਈ ਹੈ, ਨਾ ਸ਼ੁੱਧ ਹੋਈ ਹੈ। ਹਵਾ ਕੰਨੀ ਵੀ ਅਸੀਂ ਪਿੱਛੇ ਰਹਿ ਗਏ, ਪਾਣੀ ਕੰਨੀ ਵੀ ਅਸੀਂ ਪਿੱਛੇ ਰਹਿ ਗਏ। ਕਦੇ ਸੋਚਿਆ ਸੀ ਮੰਡੀ ਨਿਵਾਸੀਓ ਵੀ ਆਪਾਂ ਦੁਕਾਨਦਾਰ 20 ਰੁਪਈਆਂ ਦਾ ਕੈਂਪਰ ਲੈ ਕੇ ਆਪਣੀ ਦੁਕਾਨ 'ਤੇ ਰੱਖਿਆ ਕਰਾਂਗੇ? ਹਰ ਘਰ, ਹਰ ਦੁਕਾਨਦਾਰ ਪਹਿਲਾਂ ਨਲਕਿਆਂ ਤੋਂ ਪਾਣੀ ਪੀਂਦਾ ਸੀ, ਪਰ ਜਦੋਂ ਦੀ ਇਹ ਰਿਫਾਈਨਰੀ ਲੱਗੀ ਹੈ, ਇਹਨਾਂ ਨੇ ਪਾ ਪਾ ਕੈਮੀਕਲ ਸਾਡੇ ਪਾਣੀ ਨੂੰ ਗੰਧਲਾ ਕਰ ਦਿੱਤਾ। ਪਰ ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਸਾਡੇ HML ਦੇ ਓਨਰ, ਰਿਫਾਈਨਰੀ ਦੇ ਓਨਰ ਨੂੰ ਵੀ ਇਹ CSR scheme ਜਲਦੀ ਤੋਂ ਜਲਦੀ ਲਾਗੂ ਕਰਕੇ ਸਾਡੀ ਮੰਡੀ ਨੂੰ ਵਿੱਚ ਟਰੀਟਮੈਂਟ ਪਲਾਂਟ ਦਿੱਤੇ ਜਾਣ, ਤਾਂ ਜੋ ਪਾਣੀ ਸਾਫ਼ ਕੀਤਾ ਜਾਵੇ ਅਤੇ ਹਰ ਗਲੀ ਮੁਹੱਲਿਆਂ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਅਤੇ ਸਾਰੀਆਂ ਗਲੀਆਂ ਦੇ ਵਿੱਚ ਰੁੱਖ ਲਗਾਏ ਜਾਣ, ਤਾਂ ਜੋ ਹਵਾ ਪਾਣੀ ਸਾਡਾ ਦੂਸ਼ਿਤ ਹੋਣ ਤੋਂ ਬਚਿਆ ਜਾਵੇ। ਧੰਨਵਾਦ ਜੀ।